ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਵਿਜ਼ਿਟ ਪਿੰਡ ਗੱਗੋ ਬੂਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਦਲਬੀਰ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਆਪਣੀ ਤਸੱਲੀ ਜ਼ਰੂਰ ਸੱਜਣੋ ਕਰਿਆ ਕਰੋ, ਠੀਕ ਹੈ ਜੀ। ਤੇ ਜਾਇਜ਼ ਕੀਮਤ ਵਿੱਚ ਇੱਥੋਂ ਪਸ਼ੂ ਵਿਖਾਉਂਦੇ ਆ। ਦੋ ਵਹਿੜਾਂ ਬਿਲਕੁਲ, ਇੱਕ ਵਹਿੜ ਦੋਂਦੀ ਆ, ਇੱਕ ਬਰਾਊਨ ਕਲਰ ਦੇ ਵਿੱਚ ਆ ਗਈ, ਇੱਕ ਮੈਂਹ ਆ ਨੀਲੀ ਰਾਵੀ ਦੇ ਵਿੱਚ ਪੱਖ ਰੱਖਦੀ ਤੇ ਪਲੂਣ ਜਿਹੜੀ ਕੱਟੀ ਸੂਈ ਹੋਈ ਹੈ ਕੱਲ ਦੀ। ਆਓ ਕਰੀਏ ਡਿਟੇਲ ਸਾਂਝੀ। ਬਾਈ ਦਲਬੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਓਕੇ ਰਿਪੋਰਟਾਂ ਵੀਰ?
ਹਾਂਜੀ ਹਾਂਜੀ, ਓਕੇ ਸੰਧੂ ਸਾਹਿਬ।
ਚਲੋ ਸ਼ੁਕਰ ਆ।
ਹਾਂਜੀ ਹਾਂਜੀ।
ਐਡਰੈਸ ਕਰੀਏ ਨੋਟ।
ਨਾਂ ਦਲਬੀਰ ਸਿੰਘ, ਪਿੰਡ ਗੱਗੋਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਹਾਂ, Mobile number?
9781309418।
ਠੀਕ ਆ।
ਹਾਂਜੀ ਹਾਂਜੀ।
ਕਿੱਦਣ ਸੂਈ ਝੋਟੀ?
ਸੰਧੂ ਸਾਹਿਬ, ਇਹ ਰਾਤ ਦੀ ਸੂਈ, ਕੱਲ ਦੀ ਸ਼ਾਮਾਂ ਜੀ।
ਕੱਲ ਦੀ ਸੂਈ ਹਨਾ।
ਹਾਂਜੀ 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 ਹਾਂਜੀ।
ਤੇ ਥਣ ਥੁਣ ਬੜਾ ਚੰਗਾ ਕੱਢਿਆ, ਚਵਾਈ ਵੀ ਚੰਗੀ ਹੋ ਗਈ ਹਨਾ।
ਚਵਾਈ ਵੀ ਓਕੇ ਸੰਧੂ ਸਾਹਿਬ।
ਓਕੇ ਬਾਈ, ਥਣ ਬੜੇ ਸੋਹਣੇ ਸੱਜਣੋਂ ਲੱਗੇ ਆ, ਚੌਂ ਗੁੱਠਾਂ ਦੇ ਥਣ ਆ ਤੇ ਚੋਣ ਚਾਣ ਬਿਲਕੁਲ ਪੋਲੀ ਹੋ ਗਈ।
ਹਾਂਜੀ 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 ਸੰਧੂ ਸਾਹਿਬ, ਪੋਲੀ ਆ।
ਬਿਲਕੁਲ ਓਕੇ ਹੋ ਗਈ। ਤੋਰਾ ਕਰਵਾਈਏ ਚੈੱਕ। ਮਗਰ ਮੇਲ ਕਾਫ ਆ ਗਿਆ ਨਾ ਬੱਚਾ?
ਹਾਂਜੀ ਹਾਂਜੀ
ਠੀਕ ਹੈ। ਲਓ ਜੀ, ਮੇਲ ਕਾਫ ਸੱਜਣੋਂ ਆ ਬੱਚਾ ਮਗਰ। ਲਓ ਜੀ, ਲਓ ਜੀ, ਕਿਆ ਬਾਤ ਹੈ। ਦੁੱਧ ਜ਼ਿਆਦਾ ਨਹੀਂ ਤੇ 10 ਕਿਲੋ ਤਾਂ ਨਹੀਂ ਜਾਂਦੀ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹਨਾਂ ਆਰਾਮ ਨਾਲ ਭਰਾ ਲੂ।
ਬੜੇ ਆਰਾਮ ਨਾਲ ਪਹਿਲਾਂ ਨੇ ਕੱਟੀ, 10 ਕਿਲੋ ਬੜੇ ਆਰਾਮ ਨਾਲ ਸੱਜਣੋਂ ਦੁੱਧ ਭਰੀ ਜਾਊਗੀ ਪਲੂਣ ਹੀ। ਤੇ ਬਟਨਾਂ ਵਾਲਾ ਚੱਡਾ ਆ ਗਿਆ। ਠੀਕ ਹੈ ਜੀ। ਰੇਟ ਬਾਈ ਦਲਬੀਰ ਸਿੰਘ ਕੀ ਕਰ ਦਈਏ?
ਮੁੱਲ ਸੰਧੂ ਸਾਹਿਬ ਇਹਦਾ 92,000 ਕਰਦੇ ਆਪਾਂ।
ਅੱਛਾ 92,000, ਠੀਕ ਆ।
ਹਾਂਜੀ ਹਾਂਜੀ। 87,000 ਦੀ ਦੇ ਦਈਏ।
87 ਦੀ, 85 ਦੀ ਨਾ ਕਰ ਦਈਏ ਨਾ ਯਾਰ, ਦਿਨ ਵਾਹਵਾ ਗਈ, ਦਿਨ ਵਾਹਵਾ ਗਈ, ਜਾਣ ਦਈਏ।
ਹਾਂਜੀ ਹਾਂਜੀ। ਨਹੀਂ, 86 ਦੀ ਕਰ ਦਈਏ। ਹੈਂ, ਚਲੋ ਜਾਣ ਦੋ ਸੰਧੂ ਸਾਹਿਬ। ਹਾਂਜੀ
ਆਹ ਨੀਲੀ ਰਾਵੀ ਦੇ ਵਿੱਚ ਜਿਹੜੀ ਖਿਆਲ ਰੱਖਦੀ ਏ, ਤੀਜਾ ਕੁ ਸੂਆ ਲੱਗਦੀ ਹੈ।
ਹਾਂਜੀ ਹਾਂਜੀ। ਤੀਜਾ ਸੂਆ ਥੱਲੇ ਸੰਧੂ ਸਾਹਿਬ, ਇਹਦੇ ਥੱਲੇ ਆਪਾਂ ਝੂਠ ਨਹੀਂ ਮਾਰਨਾ, 7 ਕੁ ਲੀਟਰ ਹੈਗਾ।
ਤੇ ਦੁੱਧ ਬਾਈ ਕਿੰਨਾ ਹੋਊਗਾ? 7 ਕੁ ਕਿਲੋ।
ਹਾਂਜੀ ਹਾਂਜੀ। ਆਹ ਬੱਚਾ, ਉਹ ਕੱਟੀ ਜੇ ਮਗਰ, ਉਹ ਜਿਹੜੀ ਬੈਠੀ ਕੱਟੀ।
ਤੇ ਉਹ ਕੱਟੀ ਸੱਜਣੋਂ ਜਿਹੜੀ ਬੈਠੀ ਹੈ ਨਾ, ਮਹੀਨਾ ਕੋ 20 ਦਿਨ ਹੋ ਗਏ ਸੂਈ ਨੂੰ, ਖੁੱਲ ਗਏ ਦੰਦ ਦੁੰਦ ਬਿਲਕੁਲ ਕਾਇਮ ਆ ਸੱਜਣੋਂ, ਕੁਹਾੜਿਆਂ ਵਰਗੇ ਦੰਦ ਆ।
ਹਾਂਜੀ, ਉਹ ਕੱਟੀ। ਆਹ ਇੰਨਾ ਕੁ ਹੋ ਗਿਆ ਸੰਧੂ ਸਾਹਿਬ।
ਤੇ ਥਣ ਲੇਵਾ ਬੜਾ ਪੱਧਰ ਆ, ਸਿੰਗ ਹੀ ਸਿੰਗ ਖੁੱਲਾ ਹੋਊਗਾ ਮਾਸਾ। ਬਾਕੀ ਮੈਂਹ ਸੋਹਣੀ ਆ, ਫੱਬ ਰੱਬ ਹੈਗੀ ਆ, ਥਣ ਬਹਾਨਾ ਵੀ ਸੋਹਣਾ ਲੱਗਾ ਬਿਲਕੁਲ। ਲਿਓ ਜੀ, ਲਓ ਜੀ, ਲਓ। ਆ ਜਾ ਭਈ ਕਰਮਾਂ ਵਾਲੀਏ। ਤੇ ਬੰਨੋ ਨੂੰ ਲਾਓ ਟਿਕਾਣੇ ਤੇ, ਮੈਨੂੰ ਜਿਆਦੀ ਧਿਆਈ ਹਨਾ, ਪੀ ਲੈਂਦੋ ਪਾਣੀ। ਲਓ ਜੀ, ਤੇ ਇਹਦੀ ਕੀਮਤ ਬਾਈ ਫਿਰ ਕੀ ਕਰ ਦਈਏ?
ਸੰਧੂ ਸਾਹਿਬ, ਮੁੱਲ ਆਪਾਂ ਇਹਦਾ 65,000 ਕਰਦੇ ਹਾਂ।
ਹਾਂ ਨਾ?
ਹਾਂ ਨਾ, 60 ਦੀ ਦੇਵਾਂਗੇ।
ਹੋਰ ਛੱਡ ਦਈਏ?
ਹੈਂ?
ਦੋ ਕੁ ਕਰ ਦਈਏ?
ਨਹੀਂ, 1000 ਕਰ ਦਿਓ।
ਦੋ ਨਾ ਕਰੀਏ?
ਹੈਂ?
ਜਾਣ ਦੇ ਦੋ। ਜਾਣ ਦੇ, ਖੁਸ਼ ਰਹੇ, ਯਾਦ ਕਰੇ, ਦੁੱਧ ਪੀਵੇ ਕੋਈ ਜਾ ਕੇ।
ਚਲੋ ਸੰਧੂ ਸਾਹਿਬ।
ਆ ਗਈ ਦੁੱਗੀ ਵੱਛੀ, ਹਨਾ?
ਚਲੋ ਸੰਧੂ ਸਾਹਿਬ। ਹਾਂਜੀ ਹਾਂਜੀ ਸੰਧੂ ਸਾਹਿਬ।
ਕਿਆ ਬਾਤ, ਵੱਛੀ ਬੜੀ ਯਾਰ ਸਾਂਭੀ ਆ।
ਅੱਛੀ ਸੰਧੂ ਸਾਹਿਬ, ਕੱਦ ਵਜਨ ਵੇਖੋ ਇਹਦਾ।
ਪੂਰਾ ਹਨਾ।
ਹਾਂ।
ਬਾਕੀ ਢਿੱਲ ਢੁੱਲ ਕਾਫੀ ਪਈ ਸੱਜਣੋ, ਤੇ ਦੋ ਦੰਦ ਆ ਵੱਛੀ, ਮੂੰਹ ਤੋਂ ਪਲੂਣ ਹੀ ਸੋਹਣਾ, ਤੇ ਥਣ ਵੀ ਚੰਗਾ ਬਣਾ ਜੂਗੀ, ਕੱਟ ਜੂਗਾ ਜੇ ਸੂੰਦੀ ਨਹੀਂ ਆ।
ਹਾਂਜੀ ਹਾਂਜੀ। ਨਹੀਂ ਸੰਧੂ ਸਾਹਿਬ,
ਓਕੇ, ਖੁੱਲ ਗਏ। ਤੇ ਫੇਸ ਕੁਆਲਿਟੀ ਬਿਲਕੁਲ ਨਿੱਕੀ ਜੀ ਕਰਮਾਂ ਵਾਲੀ ਦੀ। ਲਓ ਜੀ, ਮੂਹਰ ਤੋਂ ਥਣ ਬਹੁਤ ਸੋਹਣਾ ਲੰਮਾ। ਅਗਲਾ ਥਣ ਤੇ ਮੁੱਠੀ ਦੇ ਵੀ ਸੱਜਣੋ ਬਾਹਰ ਹੈ, ਤੇ ਜਿਹੜਾ ਪਿਛਲਾ ਥਣ ਉਹ ਮੁੱਠੀ ਦੇ ਵਿੱਚ ਘਰ ਆਊਗਾ। ਲਓ ਜੀ, ਲੈ ਆਓ ਬਾਈ ਜੀ। ਵੈੜ ਕਰਕੇ ਮਸਕਰੀਆਂ ਕਰਦੀ ਆ ਨਾ ਤੈਨੂੰ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਜੀ ਸੱਜਣੋ, ਅਗਲਾ ਥਣ ਤੁਹਾਨੂੰ ਕਰਾਉਣੇ ਚੈੱਕ। ਲਓ ਜੀ, ਅਗਲਾ ਥਣ ਬਹੁਤ ਸੋਹਣਾ ਲੱਗਾ। ਤੇ ਰੇਟ ਬਾਈ ਕੀ ਰਹਿ ਗਿਆ?
ਸੰਧੂ ਸਾਹਿਬ, ਮੁੱਲ ਇਹਦਾ ਆਪਾਂ ਹੁਣ ਅਜੇ 72,000 ਕਰਦੇ ਹਾਂ, ਤੇ ਹੁਣ ਆਪਾਂ 67,000 ਦੀ ਦੇਵਾਂਗੇ।
ਹਾਂ, ਹੋਰ ਹੋਰ ਪਿਆਰ ਕਰ ਦੋ।
ਹੈਂ? 1000 ਰੁਪਈਆ ਕਰ ਦਾਂਗੇ।
65, 65 ਦੀ ਜਾਣ ਦੇ ਫਿਰ।
66 ਦੀ। ਸੰਧੂ ਸਾਹਿਬ, ਹੁਣ ਇਹ ਦੂਜਾ ਮਾਰਾ ਜਦੋਂ ਤਿਆਰ ਹੋ ਗਈ, ਜਿੰਨਾ ਆਪਾਂ ਮੁੱਲ ਪਾਇਆ ਉਹਨੇ ਦੀ ਆ।
ਉਹ ਠੀਕ ਆ, ਜਦੋਂ ਤਿਆਰ ਹੋ ਗਈ ਉਦੋਂ ਫਿਰ ਜ਼ਿਆਦੇ ਦੀ ਆ।
ਹੈਂ? ਉਹਦੇ ਦੀ ਉਹਨੇ ਦੀ ਇਹ ਹੁਣ ਦਾ ਰੇਟ ਦੀ।
ਠੀਕ ਆ, ਬਸ ਕੋਈ ਨਹੀਂ। ਤੇ ਆ ਆ ਗਈ ਰੈੱਡ ਬਰਾਊਨ ਹਨਾ, ਬੜਾ ਸੋਹਣਾ ਥਣ ਲੇਵਾ ਲੱਗਾ ਕਰਮ ਵਾਲੀ ਨੂੰ।
ਹਾਂਜੀ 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 ਸੰਧੂ ਸਾਹਿਬ।
2-4 ਦਿਨ ਲੈ ਜਾਊਗੀ ਸੱਜਣੋ ਸੂਣ ਤੇ।
ਹਾਂਜੀ ਹਾਂਜੀ।
ਲੈ ਆਓ, ਥਣ ਲੇਵਾ ਬਹੁਤ ਸੋਹਣਾ ਸੱਜਣੋ ਲੱਗਾ ਕਰਮ ਵਾਲੀ ਨੂੰ। ਲਓ ਜੀ ਬਾਈ, ਇਹਦੀ ਕੀਮਤ ਫਿਰ?
ਸੰਧੂ ਸਾਹਿਬ, ਮੁੱਲ ਇਹਦਾ 65 ਕਰਦੇ ਆ, ਆਪਾਂ 60,000 ਦੀ ਦੇਵਾਂਗੇ।
60 ਦੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਸੰਧੂ ਸਾਹਿਬ, ਦੋ ਆਪਾਂ ਕੱਟੀਆਂ ਵੀ ਦੇਣੀਆਂ।
ਲਓ ਸੱਜਣੋ, ਲਓ ਜੀ, ਤੇ ਆਹ ਪਸ਼ੂ ਆ, ਇਹਨਾਂ ਦੀ ਡਿਟੇਲ ਤੇ ਕਰਤੀ ਸਾਂਝੀ। ਦੋ ਕੱਟੀਆਂ ਬਾਈ ਦੀਆਂ ਘਰ ਦੀਆਂ, ਤੇ ਮਾਲ ਜਿਹੜਾ ਚੰਗਾ ਡੇਅਰੀ ਦੇ ਵਿੱਚ ਮਾਲ ਲਾਇਆ ਸਾਰਾ ਹੀ। ਲਓ ਜੀ, ਤੇ ਇਹ ਦੋ ਕੱਟੀਆਂ ਜਿਹੜੀਆਂ ਘਰੋਂ ਹੀ ਬਾਈ ਕਹਿੰਦਾ ਮੈਂ ਦੇ ਦੇਣੀਆਂ। ਠੀਕ ਆ। ਇਹ ਕਿੰਨੇ ਕਿੰਨੇ ਚਿਰ ਦੀਆਂ ਹੋਣਗੀਆਂ?
ਸੰਧੂ ਸਾਹਿਬ, ਆਹ ਸਾਲ ਦੀ ਹੋ ਗਈ ਤੇ ਉਹ 10 ਮਹੀਨਿਆਂ ਦੀ ਆ।
ਖੀਰੀਆਂ ਹੀ ਹੋਣਗੀਆਂ ਜੀ, ਕੱਚੀਆਂ ਖੀਰ, ਕੱਚੀਆਂ ਖੀਰੀਆਂ।
ਹਾਂਜੀ ਹਾਂਜੀ, ਖੀਰੀਆਂ ਤੇ ਖੀਰੀਆਂ ਕੱਟੀਆਂ। ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਦੀਆਂ ਦੇ ਦੇਣੀਆਂ?
ਸੰਧੂ ਸਾਹਿਬ, ਆਪਾਂ 24,000 ਦੀ ਜੋੜੀ ਦੇ ਦਈਏ।
24,000 ਦੀ, 12-12 ਹਜ਼ਾਰ ਦੀ।
ਹਾਂ। ਹਾਂਜੀ।
ਸੱਜਣੋ ਫੋਨ ਲਾਇਓ, ਹੋਰ ਮਾਣ ਕਰਨਗੇ ਹਨਾ, ਖੁੱਲਾ ਕੱਟੀਆਂ ਚੋਂ ਖੁੱਲਾ ਕਰ ਦੇਣਗੇ।
ਕਰ ਦਾਂਗੇ ਮਾਣ ਤਾਨ ਆਪਾਂ। ਹਾਂਜੀ, ਖੁੱਲਾ ਖੁੱਲਾ ਕਰ ਦਾਂਗੇ ਸੰਧੂ ਸਾਹਿਬ। ਹਾਂਜੀ।
ਮਾਲ ਸਾਰਾ ਹੀ ਬਾਈ ਦਾ ਚੰਗਾ, ਤੁਸੀਂ ਆਪ ਸੇ ਵੇਖ ਸਕਦੇ ਜੇ। ਵੱਡੀਆਂ ਹੀ ਮਹੀਂ ਆ, ਕੋਈ ਛੋਟੀ ਮਹਿੰ ਕੋਈ ਨਹੀਂ ਆ, ਚੰਗੇ ਰਿਕਾਰਡ ਵਾਲੀਆਂ। ਤੇ ਆਪਣੀ ਜਿਹੜੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ।